ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਨਾਮ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ। ਫੋਨ ਨੰਬਰ ਹੈਗਾ 9915466734।
ਠੀਕ ਹੈ ਜੀ। ਆਪਣੇ ਕੋਲ ਕਿੰਨੇ ਗਾਈਆਂ ਵਿਕਾਊ ਆ ਵੀਰ ਜੀ?
ਆਪਣੇ ਕੋਲੇ ਅੱਜ ਮੰਨ ਲਓ ਵੀ ਚਾਰ ਵਹਿੜਾਂ ਨੇ।
ਠੀਕ ਹੈ ਜੀ।
ਵਿਕਰੀ ਵਾਸਤੇ।
ਠੀਕ ਹੈ, ਪਹਿਲੀ ਦਾ ਦੱਸੋ ਜੀ।
ਪਹਿਲੀ ਗਾਂ ਇਹ ਮੰਨ ਲਓ ਇਹਦੇ 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ।
26 ਤਰੀਕ ਨੂੰ, ਅੱਜ 20 ਦਿਨ ਪਏ ਆ, ਬਾਕੀ ਆ 6 ਤਰੀਕ ਹੋ ਗਈ।
ਠੀਕ ਹੈ ਜੀ।
ਦੁੱਧ ਪਾ ਦੂ ਵਹਿੜ ਐਤਕੀ 45 ਕਿਲੋ, 45 ਪਾ ਦੇ, 46 ਪਾ ਦੇ।
ਠੀਕ ਹੈ ਜੀ।
ਇੰਨਾ ਪਾ ਦੂ, ਚੰਗੇ ਫਾਰਮ ਦੀ ਵਹਿੜ ਆ।
ਠੀਕ ਹੈ ਜੀ।
ਬਾਕੀ ਤੈਨੂੰ ਦਿਖਦਾ ਵਜਨ ਵਜੂਦ।
ਠੀਕ ਹੈ ਜੀ, ਠੀਕ ਹੈ।
ਤੇ
ਦੇਖ ਸਕਦੇ ਹੋ ਕੁਆਲਿਟੀ ਦੀ ਹੈ, ਦੇਖ ਸਕਦੇ ਹੋ ਫੇਸ ਕੁਆਲਿਟੀ ਤੇ ਸੁੱਖ ਨਾਲ ਗਾਂ ਰਾਜੀ ਆ, 20 ਕੁ ਦਿਨ ਬਾਕੀ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਮੁੱਲ ਬਾੜੀ ਦੀ?
ਸਮੀ ਪਲੀ ਹੈਗੀ, ਮੁੱਲ ਬਾੜੀ ਇਹਦਾ ਫੋਨ ਤੇ ਕਰ ਦਾਂਗੇ।
ਠੀਕ ਹੈ ਜੀ। ਹਾਂ, ਨੰਬਰ 2 ਵਾਲੀ।
ਜੋ ਕੋਈ ਲੈਣਾ ਚਾਹੁੰਦਾ, ਕੱਚੀ ਹੈਗੀ।
ਠੀਕ ਹੈ ਜੀ।
ਹਾਂ, ਫੋਨ ਤੇ ਕਰ ਦਾਂਗੇ।
ਨੰਬਰ 2 ਵਾਲੀ ਦਾ ਦੱਸੋ ਜੀ।
ਇਹ ਜਰਸੀ ਵਹਿੜ ਹੈ।
ਹਾਂਜੀ।
ਇਹਦੇ ਮੰਨ ਲਓ 15 ਦਿਨ ਪਏ ਆ, ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਦਾ ਕੱਢਿਆ ਵਾ 17 18 ਕਿਲੋ।
ਠੀਕ ਹੈ ਜੀ।
ਹਾਂ।
ਫੇਸ ਕੁਆਲਿਟੀ ਦਿਖਾਈ ਮਾੜੀ ਤੈਨੂੰ।
ਠੰਡੀ ਸੀਲ ਹੈਗੀ, ਫੇਸ ਫੂਸ ਬਹੁਤ ਚੰਗਾ, ਤੈਨੂੰ ਪਤਾ ਜਮਾ ਟੌਪ ਜਰਸੀ ਐ, ਨਹੀਂ ਗੱਲ ਕੋਈ।
ਠੀਕ ਹੈ ਜੀ।
ਹਾਂ।
ਇਹਦਾ ਕੀ ਰੇਟ ਹੈ ਜੀ?
ਇਹ ਆਪਾਂ ਦੇ ਦਾਂਗੇ 65,000 ਦੀ।
ਬਾਈ 65,000 ਰੇਟ ਆ ਜੀ। ਕਿੰਨੇ ਕੁ ਦਿਨ ਰਹਿੰਦੇ ਸੂੰਦੇ ਜੀ?
ਤੁਹਾਨੂੰ ਇਹ 15 ਦਿਨ ਲੈ ਜੂ ਬਾਈ ਮੌਜ ਨਾਲ।
15 ਦਿਨ ਲੈ ਜੂ ਜੀ। ਠੀਕ ਹੈ ਜੀ।
ਹਾਂ।
ਦੇਖ ਸਕਦੇ ਹੋ ਫੇਸਬੁੱਕ ਕੁਆਲਿਟੀ, ਗਾਂ ਸੀਲ ਬਹੁਤ ਹੈ ਜੀ। ਠੀਕ ਹੈ ਜੀ। ਹਾਂਜੀ, ਤੀਜੇ ਨੰਬਰ ਵਾਲੇ ਦਾ ਦੱਸੋ ਜੀ।
ਤੀਜੇ ਨੰਬਰ ਵਾਲੀ ਵੱਛੀ ਪਹਿਲਾ ਸੂਆ।
ਹਾਂਜੀ।
ਅੱਜ ਮੰਨ ਲਓ ਜੇ ਕੋਈ ਚੋ ਲੈ ਜਾਂਦਾ ਤਾਂ ਆਪਾਂ ਦੁੱਧ ਹੈ ਬਾਹਰ ਹੈਗਾ 18 ਕਿਲੋ ਦੁੱਧ ਮਿਣ ਕੇ ਲੈ ਲੇਗਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ।
ਇਹਨੂੰ 15 ਕੁ ਦਿਨ ਹੋਏ ਆ ਸੂਈ ਨੂੰ।
ਠੀਕ ਹੈ। ਮਗਰ ਬੱਸਾ ਕਿ ਬੱਸੀ ਜੀ?
ਬੱਚਾ ਮਗਰੇ।
ਮਗਰ ਬੱਸਾ ਜੀ। ਠੀਕ ਹੈ ਜੀ।
ਹਾਂ, ਠੰਡੀ ਸੀਲ ਹੈ, ਨਿਆਣਾ ਪਾ ਲੇ ਨਾ ਪਾ ਲੇ, ਕੋਈ ਬੱਚਾ ਛੱਡ ਲੇ ਚਾਹੇ ਨਾ ਛੱਡ ਲੇ।
ਠੀਕ ਹੈ ਜੀ। ਤੇ ਕੀ ਰੇਟ ਦੱਸਿਆ ਵੀਰ ਜੀ?
ਇਹਦਾ 85,000 ਰੁਪਏ।
ਠੀਕ ਹੈ ਜੀ। ਤੇ ਚੌਥੇ ਨੰਬਰ ਵਾਲੇ ਦਾ ਜੀ?
ਚੌਥੇ ਨੰਬਰ ਵਾਲੀ ਗਾਂ ਹੈਗੀ ਹੈ ਕਿ ਤੋਕੜ ਮੰਨ ਲਾ ਜੀ, 11 12 ਕਿਲੋ ਦੁੱਧ।
ਠੀਕ ਹੈ ਜੀ।
ਇਹਦਾ ਬੱਚਾ ਹੈ।
ਬੱਚਾ ਹੈ ਨਹੀਂ ਜੀ?
ਹਾਂ।
ਦੇਖ ਸਕਦੇ ਹੋ ਫੇਸ।
ਇਹਦਾ ਕੋਈ ਚਾਹ ਮਾਨ ਹੋਇਆ ਆਪਾਂ ਫੋਨ ਤੇ ਦੱਸ ਦਾਂਗੇ।
ਠੀਕ ਹੈ ਜੀ। ਚਾਰ ਨਗ ਜੀ ਵੀਰ ਜੀ ਪਕਾਊ ਆਪਣੀ?
ਹਾਂ, ਚਾਰ ਨਗ ਅੱਜ ਦੀ ਘੜੀ।
ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.